ਤੁਹਾਨੂੰ ਸਾਰੇ ਟੱਬਰ ਨੂੰ ਬੜੀ ਪਰਚੋਲ ਪਈ ਆ ਵੀ ਫੋਨ ਕਿੰਨੇ ਲੈ ਕੇ ਦਿੱਤਾ ਵਾ। ਮੈਂ ਮਾਂ ਹਾਂ, ਮੈਂ ਲੈ ਕੇ ਦੇਣਾ ਨਹੀਂ ਸੀ? ਨਹੁੰ ਤੁਹਾਡੀ ਤੇ ਮੈਨੂੰ ਨਾ ਪੱਲੇ ਨਹੀਂ ਸੀ ਬੰਨ੍ਹਦੀ, ਨਾ ਕਿਤੇ ਮੇਰੀ ਗੱਲ ਹੀ ਕਰਵਾਉਂਦੀ ਸੀ, ਤੇ ਕੀ ਕਰਦੀ ਫਿਰ ਹੁਣ?
ਮੈਨੂੰ ਰੁਪਿੰਦਰ ਨੇ ਦੱਸਿਆ ਜਾਂ ਭਾਵੇਂ ਕਿਤੇ ਬਾਹਰੋਂ ਪਤਾ ਲੱਗਾ ਵਾ, ਤੇਰਾ ਫਰਜ਼ ਨਹੀਂ ਸੀ ਮੈਨੂੰ ਦੱਸਣ ਦਾ ਵੀ ਕੁੜੀ ਨੂੰ ਫੋਨ ਲੈ ਕੇ ਦੇਣਾ ਵਾ? ਤੇਰੇ ਕੋਲ ਪੈਸੇ ਆਏ ਕਿੱਥੋਂ?
ਕੀਤੀ ਇਹ ਗੱਲ ਆਪਣੀ ਮਾਂ ਨਾਲ ਕਿ ਨਹੀਂ ਕੀਤੀ ਹੈਗੀ?
ਮੈਂ ਤੈਨੂੰ ਚਾਹ ਪੁੱਛੀ ਆ, ਆਉਂਦਿਆਂ ਸਵਾਲ ਜਵਾਬ ਨਾ ਕਰਨ ਲੱਗ ਪਿਆ ਕਰ। ਕਪੱਤ ਤੋਂ ਇਲਾਵਾ ਕੋਈ ਕੰਮ ਵੀ ਹੈਗਾ ਵਾ ਤੁਹਾਨੂੰ? ਕਿ ਘਰ 'ਚ ਰੀਤ ਹੀ ਤੁਰ ਪਈ ਆ ਵੀ ਕਪੱਤ ਪੈਣਾ ਹੀ ਪੈਣਾ ਵਾ ਘਰ ਦੇ ਵਿੱਚ।
ਮੰਮੀ ਮੈਨੂੰ ਕਹਿਣ ਡੇ ਸੀ ਕਿ ਸੋਨਾ ਬਣਨੇ ਦਿੱਤਾ ਵਾ ਤੇ ਹਜੇ ਤੱਕ ਆਇਆ ਨਹੀਂ ਆ। ਕਿਹੜਾ ਵਾ ਜਿਹੜਾ ਰਾਣੀ ਹਾਰ ਦਿੱਤਾ ਹਜੇ ਤੱਕ?
ਦਿੱਤਾ ਤਾਂ ਹੈਗਾ ਵਾ, ਸਾਡਾ ਜਾਣ ਦਾ ਹੀ ਟਾਈਮ ਨਹੀਂ ਲੱਗਾ ਵੀ ਜਾ ਕੇ ਪਤਾ ਹੀ ਕਰ ਆਈਏ ਵੀ ਉਹਨੂੰ ਤਿਆਰ ਵੀ ਕੀਤਾ ਕਿ ਨਹੀਂ ਅਜੇ। ਕੋਈ ਨਹੀਂ ਕਰ ਲਿਆ। ਉਹ ਤੇ ਮੈਨੂੰ ਰਸੋਈ 'ਚ ਪੁੱਛਣ ਗਈ, ਮੈਂ ਲੱਗੀ ਹਾਂ ਚਾਹ ਬਣਾਉਣ ਤੇ ਜਾ ਕੇ ਤੇ ਖਲੋ ਗਈ। ਅਹੇ ਮੈਂ ਬਣਾਉਣੀ ਆ ਮੰਮੀ ਜੀ। ਮੈਂ ਕਿਹਾ ਨਹੀਂ ਪੁੱਤ ਮੈਂ ਬਣਾ। ਪਰ ਇੱਕ ਗੱਲ ਇਹ ਵੀ ਆ, ਭਰਜਾਈ ਆ ਉਹਦੀ ਸਕੀ, ਉਹਨੇ ਇਹਦੇ ਨਾਲ ਏਦਾਂ ਕਿਉਂ ਕਰਨਾ ਸੀ? ਹੁਣ ਇਹ ਨਹੀਂ ਪਤਾ ਲੱਗਦਾ ਵੀ ਚੱਕਰ ਕੀ ਆ, ਮੈਨੂੰ ਤੇ ਸਮਝ ਨਹੀਂ ਲੱਗਦੀ।
ਕੀ ਕਰਨ ਦੇ ਵੀਰ ਜੀ?
ਮੰਮੀ ਹੁਣ ਸਾਗ ਲੈ ਕੇ ਆਏ ਸੀ।
ਅੱਛਾ।
ਉਹ ਲੱਗੇ ਬਣਾਉਣ ਅੱਜ।
ਠੀਕ ਠੀਕ ਆ।
ਹਾਂਜੀ।
ਚਲੋ ਵਧੀਆ ਆ।
ਚਾਹ ਹੀ ਬਣਾ ਲਾਂ ਘੁੱਟ ਫਿਰ, ਹੁਣ ਕੁੜੀ ਨੇ ਵੀ ਪੀਣੀ ਹੋਣੀ ਆ। ਪਾਣੀ ਪਾ ਕੇ ਤੇ ਬਣਾ ਹੀ ਲੈਣੀ ਆ ਘੁੱਟ ਕੁ।
ਮੰਮੀ।
ਹਾਂ ਪੁੱਤ।
ਕੀ ਕਰਨ ਲੱਗੇ?
ਚਾਹ ਲੱਗੀ ਹਾਂ ਬਣਾਉਣ।
ਲਿਆਓ ਚਾਹ ਮੈਂ ਬਣਾ ਦਿੰਨੀ ਆ।
ਨਹੀਂ ਪੁੱਤ, ਅਜੇ ਹੁਣ ਤੂੰ ਪਿੰਡੋਂ ਫੇਰਾ ਪਾ ਕੇ ਆਏਂਗੀ ਨਾ ਤੇ ਫੇਰ ਤੂੰ ਚੌਂਕੇ ਦਾ ਕਰ ਲਈ ਕੰਮ।
ਮੰਮੀ।
ਹੁਣ ਜਿੱਥੇ ਇੰਨੇ ਦਿਨ ਲੰਘੇ ਉੱਥੇ ਹੋਰ ਲੰਘਾ ਲਾ ਦੋ ਦਿਨ।
ਤੁਸੀਂ ਚੌਂਕੇ ਪਤਾ ਨਹੀਂ ਕਿੱਦਣ ਚੜਾਉਣਾ ਵਾ, ਬਸ ਇਦਾਂ ਹੀ ਕਰੀ ਜਾਣ ਡੇ ਆ।
ਇੱਕ ਵਾਰੀ ਪੇਕੇ ਫੇਰਾ ਪਾਇਆ ਪੁੱਤ, ਫੇਰ ਚੜਾ ਲਾਂਗੇ। ਅੱਗੇ ਵੀ ਮੈਂ ਕਰਦੀ ਹਾਂ, ਹੁਣ ਕਰ ਲੂੰ ਦੋ ਦਿਨ ਤੇ ਕੀ ਹੋਣ ਲੱਗਾ ਪੁੱਤ, ਕੀ ਫਰਕ?
ਮੰਮੀ ਮੈਂ ਵਿਹਲੀ ਬੈਠੀ ਕੀ ਕਰਿਆ ਕਰਾਂ?
ਚੱਲ ਕੋਈ ਨਹੀਂ, ਕਰ ਲਿਆ ਕਰੀਂ, ਤੂੰ ਹੀ ਕਰ ਲਿਆ ਕਰੀਂ, ਮੈਂ ਫਿਰ ਮੈਂ ਬਹਿ ਜਾ ਕਰੂੰਗੀ ਵਿਹਲੀ।
ਨਾਲੇ ਮੰਮੀ ਮੈਂ ਨਾ ਤੁਹਾਡੇ ਵੱਲ ਕੰਮ ਆਈ ਸੀ।
ਹਾਂ ਦੱਸ।
ਮੰਮੀ ਤੁਸੀਂ ਮੈਨੂੰ ਉਦਣ ਕਹਿਣ ਡੇ ਸੀ ਕਿ ਸੋਨਾ ਬਣਨ ਵਾਸਤੇ ਦਿੱਤਾ ਵਾ ਤੇ ਹਜੇ ਤੱਕ ਆਇਆ ਕਿਉਂ ਨਹੀਂ ਆ?
ਹੂੰ।
ਦਿੱਤਾ ਵੀ ਆ ਕਿ ਝੂਠ ਬੋਲਣ ਡੇ ਆ?
ਦਿੱਤਾ ਤਾਂ ਹੈਗਾ ਵਾ, ਸਾਡਾ ਜਾਣ ਦਾ ਹੀ ਟਾਈਮ ਨਹੀਂ ਲੱਗਾ ਵੀ ਜਾ ਕੇ ਪਤਾ ਹੀ ਕਰ ਆਈਏ ਵੀ ਉਹਨੂੰ ਤਿਆਰ ਵੀ ਕੀਤਾ ਕਿ ਨਹੀਂ ਅਜੇ। ਕੋਈ ਨਹੀਂ ਕਰ ਲੈਂਦੇ ਆ ਪਤਾ।
ਮੰਮੀ ਜੇ ਤੁਹਾਡੇ ਕੋਲ ਨਹੀਂ ਜਾਇਆ ਜਾਣ ਡਿਆ ਤੇ ਸਾਨੂੰ ਦੱਸ ਦਿਓ, ਅਸੀਂ ਦੋਵੇਂ ਜਾਣੇ ਜਾ ਕੇ ਪਤਾ ਕਰ ਆਉਂਦੇ ਆ।
ਜਾਂਦੇ ਆ।
ਕਿਹੜੇ ਸੁਨਿਆਰੇ ਨੂੰ ਦਿੱਤਾ ਵਾ?
ਚੱਲ ਕੋਈ ਕੋਈ ਨਹੀਂ, ਸੁਨਿਆਰਾ ਵੀ ਦੱਸ ਦਾਂਗੇ ਪੁੱਤ, ਇਹ ਕਿਹੜੀ ਗੱਲ ਆ, ਸੁਨਿਆਰਾ ਵੀ ਦੱਸ ਦਾਂਗੇ।
ਮੰਮੀ ਇੰਨਾ ਟਾਈਮ ਥੋੜੀ ਲੱਗਦਾ ਵਾ, ਤੁਸੀਂ ਨਾਲੇ ਕਹਿਣ ਡੇ ਆ ਵਿਆਹ ਤੋਂ ਪਹਿਲਾਂ ਦਾ ਦਿੱਤਾ ਵਾ ਤੇ ਹੁਣ ਤੱਕ ਤੇ ਬਣ ਜਾਣਾ ਚਾਹੀਦਾ ਵਾ।
ਬਣ ਗਿਆ ਹੋਊਗਾ, ਹੁਣ ਅਸੀਂ ਸਾਡੇ ਕੋਲ ਨਹੀਂ ਜਾ ਹੋਇਆ।
ਚਲੋ ਜੇ ਮੈਂ ਨਹੀਂ ਜਾਣਾ ਤੇ ਇਹਨਾਂ ਨੂੰ ਕਹਿ ਦੋ, ਇਹ ਆਪੇ ਫੜ ਲਿਆਉਣਗੇ। ਹੁਣ ਤੁਹਾਨੂੰ ਵੀ ਪਤਾ ਵਾ ਘਰ ਮੰਮੀ ਕੋਈ ਨਾ ਕੋਈ ਆ ਜਾਂਦਾ ਵਾ, ਚਲ ਪਾਇਆ ਹੋਊਗਾ, ਤੁਹਾਨੂੰ ਕੋਈ ਗਲਤ ਨਾ ਕਰੂਗਾ, ਮੈਂ ਤਾਂ ਕਹਿਣ ਡਈ ਸੀ।
ਉਹ ਇਹ ਤਾਂ ਗੱਲ ਤੇਰੀ ਠੀਕ ਵਾ ਪੁੱਤ, ਕੋਈ ਨਹੀਂ ਕਰ ਲੈਂਦੇ ਆ ਪਤਾ, ਜਾਂਦੇ ਆ ਕਿਸੇ ਵੇ।
ਉਹ ਜਿਹੜਾ ਮੈਂ ਪਿੰਡੋਂ ਲਿਆਂਦਾ ਵਾ ਉਹ ਭਾਰਾ ਬੜਾ ਵਾ, ਉਹ ਪੈਂਦਾ ਨਹੀਂ ਆ।
ਤੇ ਮੈਂ ਸੋਚਣ ਡਈ ਸੀ ਕਿ ਚੱਲ ਤੁਸੀਂ ਕਹਿਣ ਡੇ ਅਸੀਂ ਹੌਲਾ ਜਿਹਾ ਬਣਾਇਆ ਵਾ ਤੇ ਉਹ ਪਾ ਲਿਆ ਕਰੂੰਗੀ ਮੈਂ।
ਆਹੋ ਆਹੋ ਨਹੀਂ ਕੋਈ ਨੀ ਲਿਆ ਦਾਂਗੇ ਤੈਨੂੰ, ਪਾ ਲਿਆ ਕਰੀਂ ਤੂੰ, ਇਹ ਕਿਹੜੀ ਗੱਲ ਆ ਪੁੱਤ, ਦੱਸ ਸੋਨਾ ਤੇਰੇ ਨਾਲੋਂ ਚੰਗਾ ਵਾ?
ਮੰਮੀ ਜੇ ਕੋਈ ਗੱਲ ਹੈਗੀ ਤੇ ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਮੈਂ ਵੀ ਤੁਹਾਡੀ ਧੀ ਆ,
ਨਹੀਂ ਕੋਈ ਗੱਲ ਨੀ ਪੁੱਤ, ਗੱਲ ਕਾਹਦੀ ਆ,
ਮੇਰੇ ਕੋਲ ਕੋਈ ਗੱਲ ਨਾ ਲੁਕਾਇਓ।
ਨਹੀਂ ਲੁਕਾਉਂਦੇ ਤੇਰੇ ਕੋਲ। ਹੁਣ ਤੂੰ ਘਰ ਦੀ ਸਾਡੀ ਧੀ ਆ, ਘਰ ਦੇ ਵਿੱਚ ਤੂੰ ਸਾਡੀ ਹਮਦਰਦਣ ਆ, ਸਭ ਕੁਛ ਆ, ਤੂੰ ਕੋਈ ਓਪਰੀ ਆ ਹੁਣ?
ਚਲੋ ਕੋਈ ਗੱਲ ਨਹੀਂ ਮੰਮੀ, ਇਹਨਾਂ ਨਾਲ ਗੱਲ ਕਰਕੇ ਵੇਖ ਲਿਓ, ਜੇ ਤੇ ਆਣਗੇ ਇਕੱਲੇ ਠੀਕ ਆ, ਨਹੀਂ ਤੇ ਫਿਰ ਮੈਂ ਚੱਲ ਜੂੰਗੀ ਨਾਲ।
ਹੂੰ ਆਹ ਕੋਈ ਨੀ, ਮੈਂ ਪੁੱਛਾਂਗੀ ਇਹਨੂੰ, ਕਰਾਂਗੀ ਮੁੰਡੇ ਨਾਲ ਗੱਲ ਵੀ ਤੂੰ ਜਾਏਂਗਾ ਸੁਨਿਆਰੇ ਵੱਲ ਕਿ ਜਾਂ ਮੈਂ ਜਾਵਾਂ, ਪੁੱਛ ਲਾਂਗੀ ਇਹਨੂੰ ਮੈਂ ਕਿੱਦਾਂ ਕਹਿੰਦਾ ਵਾ।
ਚਲੋ ਚਲੋ ਠੀਕ ਆ, ਜੇ ਕੋਈ ਕੰਮ ਕਰਨ ਵਾਲਾ ਤੇ ਦੱਸ ਦਿਓ, ਕੋਈ ਗੱਲ ਨਹੀਂ ਮੈਂ ਕਰ ਦਿੰਨੀ ਆ।
ਆਹੋ ਨਹੀਂ ਕੋਈ ਨੀ ਕੋਈ ਨੀ, ਤੂੰ ਚੱਲ ਪੁੱਤ ਅੰਦਰ, ਕੋਈ ਨੀ ਕੰਮ ਕਰ ਲਾਂਗੇ, ਕੰਮ ਹੀ ਕਰਨਾ ਸਾਰੀ ਉਮਰ।
ਚਲੋ ਠੀਕ ਆ ਮੰਮੀ।
ਹਾਂ ਦੋ ਦਿਨ ਨਾ ਕੰਮ ਕਰੇਂਗੀ ਤੇ ਫੇਰ ਕੀ ਆ, ਫੇਰਾ ਮਾਰਿਆ ਪੇਕੇ, ਫੇਰ ਕੰਮ ਵੀ ਕਰਾ ਲਾਂਗੇ, ਕੋਈ ਗੱਲ ਨੀ। ਐਵੇਂ ਕੰਮ ਕੰਮ ਕਿੰਨਾ ਕੁ ਕੰਮ ਆ, ਤਿੰਨ ਤੇ ਅਸੀਂ ਜੀ ਆ।
ਵੇਖਾਂ ਸਾਰਾ ਝੂਠ ਬੋਲਣ ਡਈ ਆ ਮਾਤਾ, ਕੀ ਬਹਾਨੇ ਦਿੱਤਾ, ਕੁਛ ਵੀ ਨਹੀਂ ਦਿੱਤਾ, ਐਵੇਂ ਝੂਠ ਮਾਰੀ ਜਾਣ ਡੇ ਆ। ਸੋਨਾ ਦਿੱਤਾ ਬਣਨ ਵਾਸਤੇ, ਵਿਆਹ ਤੋਂ ਪਹਿਲਾਂ ਦਾ ਦਿੱਤਾ ਵਾ ਤੇ ਹਜੇ ਤੱਕ ਬਣਿਆ ਹੀ ਨਾ ਹੋਊਗਾ। ਕੋਈ ਗੱਲ ਨਹੀਂ, ਕਹਿ ਤੇ ਮੈਂ ਆਈ ਆ ਕਿ ਇਹਨਾਂ ਨਾਲ ਗੱਲ ਕਰੋ, ਜੇ ਮੰਮੀ ਨੇ ਨਾ ਗੱਲ ਕੀਤੀ ਤੇ ਮੈਂ ਹੀ ਪੁੱਛ ਲੈਣਾ ਫਿਰ।
ਹਾਏ ਹਾਏ ਇਹ ਤੇ ਮੇਰੇ ਪਿੱਛੇ ਹੀ ਪੈ ਗਈ ਆ, ਹੁਣ ਕੀ ਕਰਾਂ? ਇਹ ਤੇ ਇੱਥੇ ਸੁਣਦੀ ਤੇ ਨਹੀਂ, ਚਲੀ ਗਈ ਆ। ਇਹ ਤੇ ਹੁਣ ਗਾ ਕਰੀ ਜਾਂਦੀ ਇੱਕੋ ਗੱਲ ਹੀ, ਮੰਮੀ ਸੈੱਟ ਕਿੱਥੇ ਬਣਨੇ ਦਿੱਤਾ, ਸੈੱਟ ਲਿਆਂਦਾ ਨੀ ਗਾ, ਕਿੰਨਾ ਚਿਰ ਹੋ ਗਿਆ ਵਾ, ਹੁਣ ਮੈਂ ਕੀ ਜਵਾਬ ਇਹਨੂੰ ਦੇਵਾਂ? ਮੈਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ। ਮੈਂ ਤਾਂ ਆਖਿਆ ਇੱਕ ਅੱਧੀ ਵਾਰੀ ਪੁੱਛ ਕੇ ਹਟ ਜਾਊਗੀ, ਪਰ ਨਾ, ਉਹ ਤੇ ਵਿੱਚ ਪਿੱਛੇ ਹੀ ਪੈ ਗਈ, ਉਹ ਤੇ ਮੈਨੂੰ ਰੋਜ਼ ਪੁੱਛਦੀ ਆ, ਮੰਮੀ ਨਹੀਂ ਤੁਸੀਂ ਜਾਣਾ ਤੇ ਅਸੀਂ ਲੈ ਆਉਂਦੇ ਜਾ ਕੇ। ਕੀ ਕਰਾਂ ਹੁਣ ਮੈਂ, ਹੁਣ ਕੀ ਦੱਸਾਂ ਮੈਂ? ਹੁਣ ਮੁੰਡੇ ਨਾਲ ਕਰਨੀ ਆ ਸਲਾਹ ਵੀ ਕਿੱਦਾਂ ਕਰਨਾ ਵਾ, ਇਹ ਤੇ ਮੇਰੇ ਪਿੱਛੇ ਪੈ ਗਈ ਤੇ ਸੈੱਟ ਹੀ ਮੰਗੀ ਜਾਂਦੀ ਆ, ਹੁਣ ਕਿੱਥੋਂ ਦੇਣਾ ਸੈੱਟ ਇਹਨੂੰ? ਕਰਨੀ ਆ ਉਹਦੇ ਨਾਲ ਗੱਲ, ਪਤਾ ਨਹੀਂ ਹੈ ਕਿੱਥੇ ਆ, ਵੇਖਨੀ ਆ। ਵੇ ਦਲਜੀਤ, ਵੇ ਕਾਕਾ ਤੂੰ ਸੁੱਤਾ ਵਾ? ਹੈਂ? ਉਹ ਅੱਛਾ ਉੱਠ ਫਿਰ ਤਾਂ ਤੇ ਲੰਮ ਵੇ ਗੱਲ ਕੀ ਹੋਣੀ ਆ ਭਰਾਵਾ, ਮੈਨੂੰ ਤੇ ਫਿਕਰ ਹੀ ਪੈ ਗਿਆ ਵਾ।
ਮਾਤਾ ਉਧਰ ਲੰਮੇ ਪੈ ਗਏ। ਕੀ ਗੱਲ ਹੋਈ ਆ? ਹਾਂਜੀ, ਕਾਹਦਾ ਫਿਕਰ ਪੈ ਗਿਆ ਹੁਣ?
ਵੇ ਉਹ ਵਹੁਟੀ ਤੇ ਮੈਨੂੰ ਸੋਨਾ ਹੀ ਪੁੱਛੀ ਜਾਂਦੀ, ਤੁਸੀਂ ਸੋਨਾ ਬਣਨੇ ਦਿੱਤਾ ਤੇ ਲਿਆਂਦਾ ਕਿਉਂ ਨਹੀਂ? ਉਹ ਤੇ ਮੈਨੂੰ ਰਸੋਈ 'ਚ ਪੁੱਛਣ ਗਈ, ਮੈਂ ਲੱਗੀ ਹਾਂ ਚਾਹ ਬਣਾਉਣ ਤੇ ਜਾ ਕੇ ਤੇ ਖਲੋ ਗਈ। ਅਹੇ ਮੈਂ ਬਣਾਉਣੀ ਆ ਮੰਮੀ ਜੀ। ਮੈਂ ਕਿਹਾ ਨਹੀਂ ਪੁੱਤ ਮੈਂ ਬਣਾ ਲੈਣੀ ਆ, ਕੋਈ ਨੀ ਪਿੰਡੋਂ ਫੇਰਾ ਮਾਰ ਕੇ ਆਏਂਗੀ ਨਾ ਤੇ ਫਿਰ ਤੈਨੂੰ ਮੈਂ ਕੰਮ ਲਾ ਲਾਂਗੀ, ਕੋਈ ਗੱਲ ਨੀ ਦੋ ਦਿਨ ਖਲੋ ਜਾ।
ਹਾਂਜੀ
ਉਹ ਹਾਂ ਗੱਲ ਹੋਈ ਤੇ ਮੁੜ ਕੇ ਪਤਾ ਕੀ ਆਂਦੀ ਆ, ਮੰਮੀ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ।
ਤੇ ਮੈਂ ਕਿਹਾ ਪੁੱਤ ਘਰ ਗੱਲ ਕਿਹੜੀ ਕਰਨੀ ਆ? ਆਂਦੀ ਗੱਲ ਮੈਂ ਇਹ ਕਰਨੀ ਸੀ ਵੀ ਤੁਸੀਂ ਸੋਨਾ ਬਣਨੇ ਦਿੱਤਾ ਸੀ ਤੇ ਤੁਸੀਂ ਲਿਆਂਦਾ ਹੀ ਨੀਗਾ, ਤੁਸੀਂ ਵਿਆਹ ਤੋਂ ਪਹਿਲਾਂ ਦਾ ਬਣਨੇ ਦਿੱਤਾ ਵਾ ਤੇ ਅਜੇ ਤੱਕ ਤੁਸੀਂ ਲੈ ਕੇ ਹੀ ਨਹੀਂ ਆਏ, ਕੀ ਗੱਲ ਬਣਨੇ ਦਿੱਤਾ ਵੀ ਆ ਕਿ ਨਹੀਂ?
ਮਾਤਾ ਲੁਕਾਉਣਾ ਕੁਝ ਨਹੀਂ ਸੀ, ਉਹਨੂੰ ਸਿੱਧਾ ਕਹਿ ਦੇਣਾ ਸੀ ਵੀ ਹੈ ਨਹੀਂ ਆ ਕੋਈ ਵੀ ਸੈੱਟ, ਜਦੋਂ ਅਸੀਂ ਬਣਾਇਆ ਨਹੀਂ ਆ ਤੇ ਲਿਆ ਕੇ ਕਿੱਥੋਂ ਦਈਏ? ਚੁੱਪ ਕਰਕੇ ਨਾ ਸੱਚ ਦੱਸ ਦੋ ਉਹਨੂੰ, ਅੱਜ ਨਹੀਂ ਤੇ ਕੱਲ ਪਤਾ ਲੱਗਣਾ ਹੀ ਲੱਗਣਾ ਉਹਨੂੰ।
ਉਹ ਤਾਂ ਗੱਲ ਤੇਰੀ ਠੀਕ ਆ, ਪਤਾ ਤੇ ਉਹਨੂੰ ਲੱਗਣਾ ਹੀ ਆ, ਪਰ ਮੈਂ ਤੇ ਉਹਨੂੰ ਨਹੀਂ, ਮੈਂ ਨਹੀਂ ਮੁੱਕਰੀ ਉਹਦੇ ਕੋਲ। ਮੈਂ ਤਾਂ ਉਹਨੂੰ ਇਹੋ ਗੱਲ ਕਹੀ ਵੀ ਦਹੀਂ ਦਿੱਤਾ ਵਾ ਬਣਨੀ, ਸਾਡੇ ਕੋਲ ਜਾਇਆ ਨਹੀਂ ਗਿਆ ਲੈਣ।
ਤੁਸੀਂ ਉਹਨੂੰ ਸਿੱਧਾ ਕਹਿ ਦਿਓ ਵੀ ਦਲਜੀਤ ਨਾਲ ਗੱਲ ਕਰ ਲਾ ਸੈੱਟ ਬਾਰੇ, ਜਿਹੜਾ ਵੀ ਸੈੱਟ ਲੈ ਕੇ ਆਉਣਾ ਨਾ, ਮੈਂ ਆਪੇ ਗੱਲ ਕਰ ਲੂੰਗਾ ਉਹਦੇ ਨਾਲ, ਲਿਆਉਣਾ ਕਿ ਨਹੀਂ ਲਿਆਉਣਾ।
ਆਹੋ ਤੇ ਉਹ ਫਿਰ
ਸੈੱਟ ਹੁਣ ਕਿੱਥੋਂ ਲੈ ਆਈਏ, ਮਹਾਂ ਤਾਂ ਅਸੀਂ ਵਿਆਹ ਕੀਤਾ ਵਾ।
ਉਹਨੂੰ ਕੀ ਇਸ ਗੱਲ ਨਾਲ ਪੁੱਤ ਪਤਾ, ਇਸ ਗੱਲ ਦਾ ਉਹਨੂੰ ਥੋੜਾ ਪਤਾ ਵਾ ਵੀ ਮਹਾ ਕੀਤਾ ਵਾ, ਅਗਲੀ ਨੇ ਤੇ ਮੰਗਣਾ।
ਮੰਮੀ ਮੈਂ ਉਹਨੂੰ ਸਭ ਮੈਂ ਉਹਨੂੰ ਸਭ ਕੁਝ ਦੱਸਤਾ ਵਾ ਵੀ ਆਹ ਘਰ ਵਾ, ਸਭ ਕੁਝ ਇੱਥੇ ਹੈਗਾ ਵਾ, ਵਾਧੂ ਚੀਜ਼ ਇੱਥੇ ਕੋਈ ਨਹੀਂ ਹੈਗੀ, ਨਾ ਕੋਈ ਗੱਡੀ ਹੈ ਤੇ ਨਾ ਕੁਛ, ਆਹੋ ਮੋਟਰਸਾਈਕਲ ਤੇ ਜਾਣਾ ਪੈਣਾ ਜਿੱਥੇ ਵੀ ਜਾਣਾ ਵਾ।
ਆਹ ਆਹ ਆਹੋ
ਜਦੋਂ ਸਭ ਕੁਝ ਸੱਚ ਦੱਸਿਆ ਵਾ ਫਿਰ ਲੁਕਾਉਣਾ ਕਿਉਂ ਵਾ?
ਫੇਰ ਹੁਣ ਤੇਰੇ ਕੋਲ ਆਊਗੀ ਤੇ ਤੂੰ ਸੱਚ ਦੱਸ ਦੇ ਹੁਣ। ਮੈਂ
ਉਹ ਮੈਂ ਦੱਸ ਦੂੰਗਾ, ਮੈਂ ਕਰ ਲਾਂਗਾ ਗੱਲ ਉਹਦੇ ਨਾਲ।
ਉਹ ਆਂਦੀ ਮੈਂ ਪੁੱਛਣੀ ਆ ਉਹਨੂੰ ਜਾ ਕੇ ਵੀ ਜਾਂ ਤੂੰ ਜਾਏਗਾ ਕਿ ਜਾਂ ਮੈਂ ਤੇਰੇ ਨਾਲ ਚੱਲਾਂ ਸੁਨਿਆਰੇ ਕੋ।
ਮੇਰੀ ਸੁਣੋ ਗੱਲ, ਇਹਨੂੰ ਹੈਗੀ ਆ ਵੱਡਿਆਂ ਦੀ ਹਵਾ, ਇਹ ਹੈਗੀ ਵੱਡੇ ਘਰ ਦੀ, ਤੇ ਇਹਨੇ ਲੱਭਣਾ ਸਭ ਕੁਝ ਇੱਥੇ, ਉਹ ਸਭ ਕੁਝ ਜੋ ਉਹਨੂੰ ਉੱਥੇ ਮਿਲਦਾ ਰਿਹਾ ਵਾ, ਪਰ ਇੱਥੇ ਹੈ ਹੀ ਕੁਝ ਨਹੀਂ ਆ।
ਹੂੰ ਆਹ ਆਹੋ ਸਾਡੇ ਕੋਲ ਤੇ ਜੋ ਕੁਛ ਹੈਗਾ।
ਜਾਂ ਤੇ ਹੋਏ ਨਾ ਆਪਾਂ ਕੋਈ ਝੂਠ ਮਾਰਿਆ ਹੋਵੇ, ਜਾਂ ਕੋਈ ਕਿਸੇ ਨੂੰ ਕਿਹਾ ਹੋਇਆ ਵੀ ਸਾਡੇ ਕੋਲ ਸਭ ਕੁਝ ਗੱਡੀਆਂ ਹੈਗੀਆਂ, ਸਭ ਕੁਝ ਹੈਗਾ ਸਾਡੇ ਕੋਲ, ਤਾਂ ਗੱਲ ਵਾ।
ਹੂੰ ਆਹ ਆਹੋ ਇਹ ਤਾਂ ਗੱਲ ਹੈਗੀ ਆ, ਅਸੀਂ ਤੇ ਝੂਠ ਨਹੀਂ ਬੋਲਿਆ, ਪਰ ਹੁਣ ਵਿਚੋਲਣ ਨੇ ਕੀ ਪਤਾ ਕੀ ਕੁਛ ਉਹਨੂੰ ਕਿਹਾ ਤੇ ਕੀ ਨਹੀਂ ਕਿਹਾ, ਜਿਹੜੀ ਉਹ ਘੜੀ ਘੜੀ ਸਾਨੂੰ ਕਹਿੰਦੀ
ਮ- ਮੰਮੀ ਵਿਚੋਲਨ ਨੇ ਕੁਝ ਨਹੀਂ ਕਿਹਾ, ਜਿੱਥੋਂ ਤੱਕ ਮੈਨੂੰ ਲੱਗਦਾ ਵਾ ਨਾ, ਇਹਦੀ ਭਾਬੀ ਨੇ ਸਭ ਕੁਝ ਕੀਤਾ ਵਾ। ਮੈਨੂੰ ਤਾਂ ਲੱਗਦਾ ਵਾ ਉਹਨੇ ਜਾਣਬੁੱਝ ਕੇ ਮਾੜੇ ਘਰ ਵਿਆਹਤਾ ਇਹਨੂੰ। ਤੁਸੀਂ ਮੰਨੋ ਜਾਂ ਨਾ ਮੰਨੋ, ਕਿਸੇ ਦਿਨ ਨੂੰ ਇਹ ਗੱਲ ਨਿਕਲਣੀ ਆ।
ਨਹੀਂ। ਪਰ ਇੱਕ ਗੱਲ ਇਹ ਵੀ ਆ, ਭਰਜਾਈ ਆ ਉਹਦੀ ਸਕੀ, ਉਹਨੇ ਇਹਦੇ ਨਾਲ ਏਦਾਂ ਕਿਉਂ ਕਰਨਾ ਸੀ? ਹੁਣ ਇਹ ਨਹੀਂ ਪਤਾ ਲੱਗਦਾ ਵੀ ਚੱਕਰ ਕੀ ਆ, ਮੈਨੂੰ ਤੇ ਸਮਝ ਨਹੀਂ ਲੱਗਦੀ।
ਉਹ ਮਾਤਾ ਕਰਨਾ ਕੀ, ਅੱਜ ਕੱਲ ਨਾ ਕਿਸੇ ਦੀ ਨਹੀਂ ਬਣਦੀਆਂ, ਭਰਜਾਈਆਂ ਸਕੀਆਂ ਕਿਤੇ ਅੱਜ ਕੱਲ। ਇਹ ਕੁਝ ਨਹੀਂ ਪਤਾ ਕੀ ਹੋਇਆ ਤੇ ਕੀ ਨਹੀਂ। ਨਹੀਂ ਤੇ ਕੀ ਗੱਲ, ਇਹਦੇ ਮਾਪਿਆਂ ਨੂੰ ਪਤਾ ਨਹੀਂ ਕਿ ਘਰ ਕਿੱਦਾਂ ਦਾ ਵਾ। ਅੱਜ ਕੱਲ ਜਿਹਨੇ ਵੀ ਰਿਸ਼ਤਾ ਕਰਨਾ ਹੁੰਦਾ ਨਾ, ਸਭ ਕੁਝ ਵੇਖ ਕੇ ਕਰਦਾ ਵਾ, ਇਹ ਨਹੀਂ ਵੀ ਮੂੰਹ ਚੁੱਕ ਕੇ ਜਿੱਥੇ ਮਰਜ਼ੀ ਕੁੜੀ ਵਿਆਹਤੀ ਹੈ।
ਆਹੋ ਇਹ ਗੱਲ ਤਾਂ ਹੈਗੀ। ਹੁਣ ਏਦਾਂ ਕਰੀ, ਉਹਦੇ ਨਾਲ ਆਪੇ ਹੀ ਗੱਲ ਕਰਨੀ ਜਿਹੜੀ ਕਰਨੀ ਆ, ਤੇ ਆਪੇ ਹੀ ਉਹਨੂੰ ਸਮਝਾ ਦੇਈਂ, ਮੇਰੇ ਕੋਲ ਤਾਂ ਨਹੀਂ ਉਹ ਕੁਛ ਵੀ ਕਿਹਾ ਜਾਂਦਾ। ਆਹ
ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ ਨਾ, ਮੈਂ ਆਪੇ ਗੱਲ ਕਰ ਲੂੰਗਾ, ਮੈਂ ਦੱਸ ਦੂੰਗਾ ਉਹਨੂੰ ਕਿ ਕੋਈ ਸੈੱਟ ਨਹੀਂ ਹੈਗਾ, ਜਿੰਨੇ ਜੋਗੇ ਹੈਗਾ ਆਪਾਂ ਆਓ ਕੋਈ ਸਾਡੇ ਕੋਲ, ਠੀਕ ਹੈ ਨਾ, ਜਾਓ ਤੁਸੀਂ।
ਹੂੰ ਚਲੋ ਠੀਕ ਵਾ, ਫਿਰ ਕਰ ਲਈ ਹੁਣ ਆਪੇ ਹੀ ਗੱਲ ਭਰਾਵਾ, ਮੈਂ ਘੜੀ ਘੜੀ ਕੀ ਆਖਾਂ ਉਹਨੂੰ।
ਵੀ ਜਦੋਂ ਤੈਨੂੰ ਇੱਕ ਸੈੱਟ ਪਿਆ ਵਾ, ਤੂੰ ਇੰਨੇ ਸੈੱਟ ਕੀ ਕਰਨੇ ਆ? ਬਾਰ-ਬਾਰ ਮੰਮੀ ਨੂੰ ਤੰਗ ਕਰੀ ਜਾਂਦੀ ਆ। ਜਦੋਂ ਮੇਰੇ ਲਾਗੇ ਆਊਗੀ ਨਾ, ਮੈਂ ਸਭ ਕੁਝ ਦੱਸ ਦੇਣਾ ਵਾ ਕਿ ਕੋਈ ਸੈੱਟ ਨਹੀਂ ਹੈਗਾ। ਜਦੋਂ ਕੱਲ ਨੂੰ ਕੋਈ ਪੈਸਾ ਤੇ ਲਾਊਗਾ ਨਾ, ਤਾਂ ਤੈਨੂੰ ਸੈੱਟ ਬਣਾ ਦਾਂਗੇ। ਐਡਾ ਇਹਨੇ ਸੈੱਟ ਪਾ ਕੇ ਘੁੰਮਣਾ ਇਹਨੇ।
ਯਾਰ ਇਹਨਾਂ ਤੇ ਨਾ ਮਾਮਾ ਧੀਆਂ ਨੇ ਦਿਮਾਗ ਹੀ ਖਰਾਬ ਕਰਕੇ ਰੱਖਿਆ ਵਾ।
ਲੈ ਕੀ ਹੋ ਗਿਆ? ਬੜੇ ਖਪੇ ਤਪੇ ਆਏ ਹੋ, ਕੀ ਗੱਲ?
ਉਹ ਯਾਰ ਖਪਿਆ ਤਪਿਆ ਕੀ ਹੋਣਾ ਵਾ, ਬੇਇੱਜ਼ਤੀ ਕਰਾਉਣ ਵਾਸਤੇ ਤਿਆਰ ਹੋ ਜਾਓ ਹੁਣ ਫੇਰ।
ਹਾਂ, ਕਾਹਦੀ ਬੇਇੱਜ਼ਤੀ ਕਰਾਉਣ ਵਾਸਤੇ ਤਿਆਰ ਹੋ ਜੀ ਹੁਣ?
ਝੂਠ ਨਹੀਂ ਮਾਰਿਆ ਜਿਹੜਾ ਇਹਨਾਂ ਨੇ ਕਿ ਮੰਮੀ ਠੀਕ ਨਹੀਂ ਹੈ।
ਅੱਛਾ, ਰੁਪਿੰਦਰ ਦੇ ਜਦੋਂ ਵਿਆਹ ਸੀ ਉਹਦੇ ਨਨਾਣ ਦਾ, ਤੇ ਉਹ ਫਿਰ ਕੀ ਹੋ ਗਿਆ ਹੁਣ?
ਆਹੋ। ਰੁਪਿੰਦਰ ਦਾ ਫੋਨ ਆਇਆ ਵਾ, ਕਹਿੰਦੀ ਵੀ ਮੇਰੀ ਆਉਣਗੇ ਮੰਮੀ ਡੈਡੀ ਪਤਾ ਲੈਣ ਵਾ।
ਅੱਛਾ, ਆ ਪਤਾ ਲੈਣ ਆਉਣ ਲੱਗੇ?
ਤੇ ਹੋਰ
ਲੈ ਆਹ ਤਾਂ ਨਵਾਂ ਹੀ ਸਿਆਪਾ ਪੈ ਗਿਆ। ਮਾਤਾ ਨੂੰ ਕਿਹਾ ਹੁਣ ਬਹਿ ਜਾ ਪੱਟੀਆਂ ਬੰਨ ਕੇ ਮੰਜੇ ਤੇ, ਆ ਲੱਗੇ ਆ ਪਤਾ ਲੈਣ।
ਕਹਿ ਆਇਆ ਮੈਂ ਮੰਮੀ ਨੂੰ, ਦੱਸ ਆਇਆ ਮੈਂ।
ਫਿਰ ਕੀ ਕਹਿੰਦੀ ਮਾਤਾ?
ਮੈਂ ਕਿਹਾ ਸੀ ਵੀ ਹੁਣ ਝੂਠ ਮਾਰਿਆ ਨਾ ਤੁਸੀਂ, ਤੇ ਹੁਣ ਸੱਚੀ ਪਓ ਮੰਜੇ ਤੇ ਜਾ ਕੇ ਲੰਮੇ ਹੁਣ।
ਲੈ ਦੱਸ, ਆਹ ਤੇ ਨਵਾਂ ਹੀ ਪੰਗਾ ਪੈ ਗਿਆ। ਮੈਂ ਤਾਂ ਸੁਣ ਕੇ ਹੈਰਾਨ ਹੋ ਗਈ, ਉਹਦੀ ਸੱਸ ਆ ਲੱਗੀ। ਮਾਸੀ ਜੀ ਦਾ ਸੁਭਾਅ ਤੇ ਅੱਗੇ ਉੱਦਾਂ ਦਾ, ਜੇ ਕਿਤੇ ਮਾਸੀ ਜੀ ਨੂੰ ਪਤਾ ਲੱਗਾ ਨਾ ਕਿ ਬਹਾਨਾ ਲਾਇਆ, ਪਤਾ ਨਹੀਂ ਇੱਥੇ ਉਹਨਾਂ ਨੇ ਕਿਹੜਾ ਕਲੇਸ਼ ਕਰ ਜਾਣਾ। ਮੈਨੂੰ ਤੇ ਲੱਗਦਾ ਭਾਵੇਂ ਸੈੱਟ ਦੀ ਗੱਲ ਵੀ ਕਰ ਦੇਣਾ।
ਮੈਨੂੰ ਵੀ ਉਹੀ ਲੱਗਣ ਡਿਆ ਵਾ।
ਹਾਏ ਹਾਏ, ਮੈਨੂੰ ਤਾਂ ਟੈਨਸ਼ਨ ਪੈ ਗਈ ਆ।
ਅਸਲ 'ਚ ਨਾ ਬਹਾਨਾ ਲੱਭਣ ਡੇ ਆ ਆਉਣ ਵਾਸਤੇ।
ਲਖਬੀਰ, ਜੇ ਉਹ ਆਉਣ ਲੱਗੇ ਆ ਨਾ, ਆਪਾਂ ਨਾ ਇੱਦਾਂ ਕਰੀਏ, ਬਹਾਨਾ ਲਾਈਏ, ਮੰਮੀ ਨੂੰ ਕਹੀਏ ਕਿ ਮੰਮੀ ਥੋੜ੍ਹੇ ਠੀਕ ਨਹੀਂ ਆ ਤੇ ਕਹਿੰਦੇ ਆ ਕਿ ਮਿਲ ਜਾ ਆਣ ਕੇ, ਤੇ ਆਪਾਂ ਪੇਕੇ ਚੱਲੀਏ ਮੇਰੇ, ਸਵੇਰੇ ਆ ਜਾਂਗੇ, ਆਪੇ ਬੇਇੱਜ਼ਤੀ ਕਰਾ ਲਊਗੀ, ਨਵਦੀਪ ਘਰੇ ਹੀ ਆ ਨਾਲੇ।
ਉਹ ਉਹਨਾਂ ਦਾ ਇਹ ਵੀ ਨਹੀਂ ਪਤਾ ਵੀ ਹੁਣ ਆਉਣਾ ਕਿ ਸਵੇਰੇ ਆਉਣਾ।
ਆਏ ਹਾਏ, ਟਾਈਮ
ਅਸੀਂ ਭਾਵੇਂ ਉਸੇ ਰਾਤ ਕੱਢ ਕੇ ਆਈਏ ਤੇ ਸਾਡੇ ਤੋਂ ਪਹਿਲਾਂ ਭਾਵੇਂ ਸਵੇਰੇ ਆ ਕੇ ਉਹ ਬੈਠੇ ਹੋਣ।
ਤੁਸੀਂ ਇੰਨਾ ਤਾਂ ਕਲੀਅਰ ਕਰਨਾ ਸੀ ਨਾ ਰੁਪਿੰਦਰ ਨੂੰ।
ਉਹ ਪੱਕਾ ਥੋੜ੍ਹੀ ਹੈਗਾ ਸੀ ਵੀ ਹੁਣੇ ਆਉਣਾ ਵਾ ਕਿ ਜਾਂ ਲੇਟ ਆਉਣਾ ਵਾ। ਉਹ ਕਹਿੰਦੀ ਸੀ ਵੀ ਆਉਣਾ ਵਾ ਮੰਮੀ ਹੁਣਾਂ ਨੇ ਪਤਾ ਲੈਣ ਵਾਸਤੇ।
ਹਾਏ ਹਾਏ, ਹੂੰ ਅੱਛਾ।
ਉਹਨੇ ਇੰਨਾ ਹੀ ਦੱਸਿਆ ਮੈਨੂੰ।
ਹਾਏ, ਬਹੁਤ ਔਖਾ ਹੁਣ ਤੇ ਕੰਮ, ਬੇਇੱਜ਼ਤੀ ਤੇ ਉਹਨਾਂ ਨੇ ਵਾਕਈ ਬੜੀ ਕਰਨੀ ਮਾਸੀ ਜੀ ਨੇ। ਇਹ ਮਾਤਾ ਸਾਡੀ ਨਾ ਕੋਈ ਨਾ ਕੋਈ ਸਿਆਪਾ ਪਾ ਕੇ ਰੱਖਦੀ ਹੈ ਸਾਡੇ ਭਾ ਦਾ।
ਮੈਂ ਤਾਂ ਕਿਹਾ ਮੈਂ ਝੂਠ ਤੁਸੀਂ ਮਾਰਦੇ ਹੋ।
ਜਿਹੋ ਜਿਹੀ ਮਾਂ ਨਾ ਉਹੋ ਜਿਹੀ ਉਹ ਕੁੜੀ ਹੈ। ਉਹਨੂੰ ਕੀ ਲੋੜ ਪਈ ਸੀ ਇੰਨਾ ਬਹਾਨਾ ਲਾਉਣ ਦੀ ਕਿ ਮੰਮੀ ਬਿਮਾਰ ਹੈ? ਉੱਦਾਂ ਕਹਿ ਦਿੰਦੀ ਕਿ ਨਹੀਂ ਉਹਨਾਂ ਦਾ ਟਾਈਮ ਨਹੀਂ ਹੈਗਾ ਜਾਂ ਕਿਤੇ ਗਏ ਆ।
ਨਹੀਂ ਆਇਆ ਜਾਣਾ ਵੀ ਇੱਥੇ ਨਹੀਂ ਹੈਗੇ।
ਆਹੋ, ਪਰ ਵੇਖ ਲਓ ਇੱਕ ਵਾਰ ਵੀ ਕ- ਜਿੱਦਾਂ ਮਰਜ਼ੀ ਆ, ਹੁਣ ਤਾਂ ਉੱਥੇ ਸੱਚੀ ਹੁੰਦੀ ਨਾ ਵਿਆਹ ਦੇ ਅੱਗੇ ਅੱਗੇ ਹੋ ਹੋ ਕੇ ਕਰਨ ਦੀ ਸੀ ਸਾਰੇ ਕੰਮ। ਪਰ ਇੱਕ ਗੱਲ ਵੇਖ ਲਓ, ਇਹਨੇ ਇੱਕ ਵਾਰ ਵੀ ਫੋਨ ਕੀਤਾ ਤੁਹਾਨੂੰ ਰੁਪਿੰਦਰ ਨੇ ਵਿਆਹ ਤੇ? ਨਹੀਂ ਵੀਰ ਜੀ ਵਿਆਹ ਤੇ ਆਇਓ, ਜੇ ਮੰਮੀ ਨਹੀਂ ਆ ਸਕਦੇ ਤੁਸੀਂ ਤੇ ਭਾਬੀ ਆਇਓ। ਇੱਕ ਵਾਰ ਵੀ ਕਿਹਾ ਵਿਆਹ ਉੱਥੇ ਕਰ ਲੈਣਾ।
ਉਹ ਫੋਨ ਕਰਨ ਉਹਦੀ ਮਾਂ ਜੋ ਹੈਗੀ ਹੈ, ਮੈਨੂੰ ਕੀ ਲੋੜ ਆ ਫੋਨ ਕਰਨ ਦੀ? ਇਹੋ ਜਿਹੇ ਕੰਮਾਂ ਨੂੰ ਮੈਨੂੰ ਫੋਨ ਕਰਨਾ ਹੁੰਦਾ ਉਹਨੇ।
ਆਹੋ, ਮੈਂ ਵੇਖੀ ਸੀ ਵੀਡੀਓ, ਸਟੇਟਸ ਜਿਹਾ ਪਾਇਆ ਸੀ, ਐਨ ਪਰਾਂਦੇ ਪਾ ਕੇ ਤੇ ਲਿਸ਼ਕ ਪੁਸ਼ਕ ਕਰਨ ਦੀ ਸੀ ਬਥੇਰੀ। ਇਹਨੂੰ ਇੰਨਾ ਨਹੀਂ ਹੈਗਾ ਕਿ ਮੈਂ ਕੀ ਕਰਨੀ ਆ, ਮੈਂ ਜੇ ਆਪਣੇ ਵੀਰ ਨੂੰ ਫੋਨ ਕਰ ਦਾਂਗੀ ਤੇ ਕਿਹੜੀ ਗੱਲ ਆ ਜੂਗੀ। ਪ੍ਰਧਾਨਗੀ ਕਰਦੀ ਹੋਣੀ ਨਾ ਅੱਗੇ ਅੱਗੇ ਹੋ ਹੋ ਕੇ ਵਿਆਹ ਤੇ।
ਉਹ ਇਹਨਾਂ ਕੰਮਾਂ ਨੂੰ ਵੀਰ ਥੋੜ੍ਹੀ ਹੈਗਾ ਵਾ, ਵੀਰ ਬਸ ਗਾਲਾਂ ਸੁਣਨ ਵਾਸਤੇ ਹੀ ਆ।
ਆਹੋ, ਗੱਲਾਂ ਸੁਣਨ ਨੂੰ ਹੀ ਆ, ਉਹਦੇ ਵਾਸਤੇ ਵੀਰ ਭਾਬੀ ਰੱਖੇ ਆ। ਮਾਂ ਉਹਦੀ ਨੀ ਵੜਦੀ,
ਜਦੋਂ ਗੱਲ ਰੱਖਣ ਦੀ ਹੁੰਦੀ ਨਾ ਉਦੋਂ ਆਂਦੇ ਢੱਕਣ ਢਕਾਉਣ ਵਾਸਤੇ ਵੀਰ ਆਵੇ।
ਤਾਂ ਹੀ ਕਿਹਾ ਕਿ ਮਾਂ ਉਹਦੀ ਨੀ ਉੱਥੇ ਵੜਦੀ ਤੇ ਬੇਇੱਜ਼ਤੀ ਕਰਨ ਨੂੰ ਆਪਾਂ ਦੋਨੇ ਹੀ ਆ ਫਿਰ।
ਇਹਨਾਂ ਕੰਮਾਂ ਨੂੰ ਹੀ ਆ ਬਸ। ਮੈਂ ਤਾਂ ਨਹੀਂ ਮੱਥੇ ਲੱਗਣਾ ਉਹਨਾਂ ਦੇ ਆਉਣਗੇ ਤੇ।
ਤੁਸੀਂ ਨਿਕਲ ਜਾਓ ਕਿਤੇ, ਮੈਂ ਦੇਖੂੰਗੀ ਜੇ ਆਉਣਗੇ ਨਾ, ਮੈਂ ਕੋਈ ਬਹਾਨਾ ਲਾ ਲਾਂਗੀ ਕਿ ਮੈਂ ਠੀਕ ਨਹੀਂ ਹੈਗੀ, ਮਾੜੀ ਜਿਹੀ ਸਤਿ ਸ਼੍ਰੀ ਅਕਾਲ ਬੁਲਾ ਕੇ ਤੇ ਬੰਦਾ ਆ ਜਾਂਦਾ।
ਹਾਂ
ਪਰ ਪਹਿਲੀ ਗੱਲ ਇਹ ਹੈ, ਇਹਨੂੰ ਚਾਹੀਦਾ ਕਿ ਮੰਮੀ ਨਾਲ ਗੱਲ ਕਰੇ ਕਿ ਮੰਮੀ ਤੁਸੀਂ ਠੀਕ ਨਹੀਂ ਸੀ ਜਾਂ ਕਿੱਦਾਂ ਹਿਸਾਬ ਕਿਤਾਬ, ਤੁਸੀਂ ਮੈਂ ਇੱਦਾਂ ਝੂਠ ਬੋਲਤਾ ਤੇ ਹੁਣ ਆਪੀ ਮਾਵਾਂ ਧੀਆਂ ਸਾਂਭਣ ਗੱਲ ਨੂੰ।
ਨਹੀਂ ਮੈਂ ਕਹਿ ਆਵਾਂ, ਮੈਂ ਹੁਣ ਮੰਜੇ ਤੇ ਤਿਆਰੀ ਕਰੋ ਪੈਣ ਵਾਸਤੇ, ਨਾਲੇ ਕਹਿ ਦਿਓ ਵੀ ਮੇਰੇ ਸੈੱਲ ਘਟੇ ਸੀ।
ਹੂੰ ਆਹੋ, ਸੈੱਲ ਘਟਾ ਲਓ।
ਹਾਂ ਕਹਿਣਾ ਹੀ ਪੈਣਾ ਹੁਣ, ਮੈਂ ਕੀ ਕਰਾਂ ਫਿਰ ਦੱਸ।
ਚਲੋ ਕੋਈ ਨਹੀਂ, ਦੇਖ ਲਾਂਗੇ ਜਦੋਂ ਆਉਣਗੇ। ਚਲੋ ਤੁਹਾਨੂੰ ਮੈਂ ਚਾਹ ਪਾਣੀ ਬਣਾ ਕੇ ਲਿਆਵਾਂ।
ਮੈਂ ਦੱਸਦਾ, ਮੈਂ ਨਹੀਂ ਮਤਲਬ ਲੱਗਣਾ ਉਹਨਾਂ ਦੇ ਆਉਣਗੇ।
ਚਲੋ ਨਾ ਲੱਗਿਓ ਤੁਸੀਂ, ਚਾਹ ਪਾਣੀ ਪੀਂਦੇ ਆ।
ਹਾਂ ਚੱਲ ਬਣਾ ਚਾਹ ਘੁੱਟ ਕੁ ਪੀਏ ਯਾਰ।
ਚਲੋ ਐਵੇਂ ਇਹਨਾਂ ਦੀਆਂ ਟੈਨਸ਼ਨਾਂ ਲੈ ਲੈ ਕੇ ਨਾ ਦਿਮਾਗ ਤੇ ਅੱਗੇ ਖਰਾਬ।
ਸੰਦੀਪ, ਮੰਮੀ ਤੇ ਗਏ ਆ ਬਾਹਰ, ਮੈਂ ਤੇਰੇ ਨਾਲ ਕਰਨੀ ਸੀ ਗੱਲ। ਹੁਣ ਮੇਰੀ ਗੱਲ ਸੁਣ, ਕੱਲ ਜਿੱਦਾਂ ਤੂੰ ਬੋਲਣ ਡਈ ਉੱਥੇ ਬਾਹਰ ਆ ਕੇ, ਇਦਾਂ ਚੰਗਾ ਵਾ? ਜੇ ਕੋਈ ਸੁਣ ਲੈਂਦਾ ਤੇ ਕੀ ਕਹਿਣਾ ਸੀ?
ਮੈਂ ਵਾਧੂ ਕੀ ਕਹਿਤਾ ਤੁਹਾਨੂੰ?
ਨਹੀਂ ਵਾਧੂ ਕੀ ਕਹਿਣਾ, ਤੈਨੂੰ ਨਹੀਂ ਪਤਾ ਘਰ 'ਚ ਕੀ ਹੈਗਾ ਤੇ ਕੀ ਨਹੀਂ ਹੈਗਾ? ਜੇ ਸਾਡੇ ਘਰ ਗੱਡੀ ਹੁੰਦੀ, ਤੈਨੂੰ ਗੱਡੀ 'ਚ ਨਾ ਮੈਂ ਲੈ ਕੇ ਜਾਂਦਾ?
ਜਿੱਦਾਂ ਤੁਸੀਂ ਤੇ ਸਾਨੂੰ ਕੀ ਪਤਾ ਸੀ ਤੁਸੀਂ ਹੁਣ ਸਾਡੇ ਨਾਲ ਧੋਖਾ ਕਰਨਾ ਸੀ।
ਸੰਦੀਪ, ਅਸੀਂ ਕੋਈ ਧੋਖਾ ਨਹੀਂ ਕੀਤਾ, ਠੀਕ ਹੈ ਨਾ?
ਤੇ ਨਾ ਇਹ ਗੱਲ ਵਿਚੋਲਿਆਂ ਨੇ ਕਹੀ ਆ। ਹੁਣ ਮੈਨੂੰ ਨਹੀਂ ਇਹ ਗੱਲ ਦਾ ਪਤਾ ਇਹ ਗੱਲ ਨਿਕਲੀ ਕਿੱਥੋਂ ਆ।
ਮੈਂ ਕੋਈ ਵਾਧੂ ਗੱਲ ਨਹੀਂ ਕਹੀ ਤੁਹਾਨੂੰ, ਠੀਕ ਆ ਨਾ? ਤੁਸੀਂ ਜਿੱਦਾਂ ਬਣ ਕੇ ਗਏ ਨਾ, ਮੈਂ ਉਸ ਗੱਲ ਤੋਂ ਟੋਕਿਆ ਸੀ ਤੁਹਾਨੂੰ।
ਉਹ ਬਣ ਕੇ ਕਿੱਦਾਂ ਗਿਆ? ਜੋ ਮੇਰੇ ਕੱਪੜੇ ਉਹ ਪਾਉਣੇ ਸੀ।
ਚੱਸਵਾਦ ਦੇ ਕੱਪੜੇ ਪਾ ਕੇ ਜਾਈਦਾ ਵਾ।
ਹੁਣ ਹਰ ਥਾਂ ਕੋਟ ਪੈਂਟ ਪਾ ਕੇ ਤੁਰ ਪਾ।
ਇੱਜ਼ਤ ਬਣਾਈ ਦੀ ਕਿ ਗਵਾਈ ਦੀ ਆ?
ਮੈਨੂੰ ਪਤਾ ਵਾ ਮੇਰੀ ਕਿੰਨੀ ਕੁ ਇੱਜ਼ਤ ਹੈਗੀ ਪਿੰਡ 'ਚ। ਨਾ ਮੈਂ ਕਦੀ ਕਿਸੇ ਨੂੰ ਮਾੜਾ ਬੋਲਿਆ ਵਾ ਤੇ ਨਾ ਮੈਂ ਕਦੀ ਸੁਣਿਆ ਵਾ, ਠੀਕ ਹੈ ਨਾ? ਇਹੋ ਜਿਹੀ ਕੋਈ ਗੱਲ ਨਹੀਂ ਕਦੀ ਕੀਤੀ।
ਉਹ ਪਤਾ ਮੈਨੂੰ ਕਿੰਨੀ ਕੁ ਇੱਜ਼ਤ ਵਾ ਤੁਹਾਡੀ। ਜਿੱਦਣ ਦਾ ਮੇਰਾ ਵਿਆਹ ਹੋਇਆ ਵਾ ਨਾ, ਨਾ ਕੋਈ ਚਾਚੀ ਵੜੀ, ਨਾ ਕੋਈ ਤਾਈ ਆਈ ਆ, ਕੋਈ ਰਿਸ਼ਤੇਦਾਰ ਵੀ ਨਹੀਂ ਆਇਆ। ਉਦਾਂ ਤਾਂ ਬੜਾ ਕਹਿੰਦੇ ਸੀ ਕਿ ਮਾਸੀ ਬੜੀ ਚੰਗੀ ਸਾਡੀ, ਮਾਸੀ ਤੇ ਇੱਕ ਦਿਨ ਨਹੀਂ ਆਈ। ਉਹ ਲੋਕਾਂ ਨੂੰ ਪਤਾ ਵਾ ਦੇਣੇ ਪੈਣੇ ਆ, ਕਿਸੇ ਨੂੰ ਦਿੱਤੇ ਹੋਣਗੇ ਤੇ ਤਾਂ ਹੀ ਆ ਨਾ।
ਮੇਰੀ ਗੱਲ ਸੁਣ, ਸਾਰਿਆਂ ਨਾਲ ਵਰਤੇ ਆ, ਠੀਕ ਹੈ ਨਾ? ਕੋਈ ਗੱਲ ਨਹੀਂ, ਜਦੋਂ ਕੋਈ ਪ੍ਰੋਗਰਾਮ ਕਰਾਂਗੇ ਨਾ ਤਾਂ ਸਾਰਿਆਂ ਨੂੰ ਸੱਦਾਂਗੇ, ਏਦਾਂ ਨਹੀਂ ਰਹਿਣ ਦਿੰਦੇ।
ਤੁਸੀਂ ਪ੍ਰੋਗਰਾਮ ਕਰ ਲਿਆ ਵਾ, ਜਿੰਨਾ ਕੁ ਵਧੀਆ ਤੁਸੀਂ ਵਿਆਹ ਕੀਤਾ ਨਾ, ਉਦਾਂ ਦਾ ਤੁਸੀਂ ਪ੍ਰੋਗਰਾਮ ਕਰ ਲੈਣਾ।
ਹੁਣ ਝਟਪਟ ਤੇ ਵਿਆਹ ਹੋਇਆ ਸੀ, ਤੁਸੀਂ ਮਿੰਟੋ ਮਿੰਟ 'ਚ ਕਹਿਤਾ ਵਾ ਕਿ ਦਿਨ ਰੱਖ ਲਓ, ਉਹ ਦਿਨ ਤੇ ਕਰਨਾ ਵਾ।
ਅਸੀਂ ਵੀ ਤੇ ਅਸੀਂ ਵੀ ਤੇ ਕੀਤਾ ਸੀ ਨਾ।
ਸਾਡਾ ਕਸੂਰ ਹੀ? ਮੈਨੂੰ ਪਤਾ ਕਿੰਨਾ ਕੀਤਾ, ਠੀਕ ਹੈ ਨਾ? ਜੇ ਆਹ ਗੱਲਾਂ ਕਰਨੀਆਂ ਵਾ ਤੇ।
ਮੈਂ ਤੁਹਾਡੇ ਫਾਇਦੇ ਵਾਸਤੇ ਕਹਿੰਨੀ, ਠੀਕ ਆ ਨਾ, ਚੰਗੇ ਕੱਪੜੇ ਪਾ ਕੇ ਜਾਇਆ ਕਰੋ ਤੇ ਮੇਰੀ ਇੱਜ਼ਤ ਬਣਾਇਆ ਕਰੋ।
ਉਹ ਚੰਗਾ ਬਾਬਾ, ਜਿਹੜੇ ਤੇਰੇ ਮਾਂ ਪਿਓ ਨੇ ਦਿੱਤੇ ਆ ਨਾ ਉਹ ਪਾਲਿਆ ਕਰੂੰਗਾ, ਉਹ ਹੀ ਚੰਗੇ ਆ ਨਾ।
ਉਹਨਾਂ ਨੇ ਤੇ ਫਿਰ ਵੀ ਚੰਗੇ ਦਿੱਤੇ ਆ।
ਤੇ ਕੋਈ ਗੱਲ ਨਹੀਂ, ਮੈਂ ਉਹ ਇਹੋ ਕਿਹਾ ਵਾ, ਉਹ ਪਾਲਿਆ ਕਰੂੰਗਾ।
ਵਿਆਹ ਤੇ ਜਿਹੜਾ ਸੂਟ ਪਾਇਆ ਸੀ, ਪ੍ਰੈਸ ਹੀ ਕਰ ਲੈਂਦੇ ਉਹਨੂੰ ਕਿਤੇ।
ਪ੍ਰੈਸ ਕਰ ਲੈਂਦੇ। ਕੋਈ ਗੱਲ ਨਹੀਂ, ਹੁਣ ਤੂੰ ਆ ਗਈ ਹੈ ਨਾ, ਦੇ ਦੇ ਕਿਹੜੀ ਪ੍ਰੈਸ ਕਰਕੇ ਆ ਜਾ ਕਰੂੰਗਾ ਮੈਂ।
ਮੈਂ ਤੇ ਦੇ ਹੀ ਦੇਣੇ ਆ।
ਹਰ ਵੇਲੇ ਤਪੀ ਰਹਿੰਦੀ, ਜਦੋਂ ਮਰਜ਼ੀ ਵੇਖ ਲਓ। ਇਹ ਲੱਭਦੀ ਐਸ਼ ਬਸਤੀ, ਉਹ ਕਿੱਥੋਂ ਮਿਲਣੀ ਆ ਹੁਣ ਇੱਥੇ? ਨਾ ਇੱਥੇ ਗੱਡੀ ਤੇ ਨਾ ਕੁਛ। ਦੱਸਤਾ ਇਹਨੂੰ ਵੀ ਛੱਡਾਂ।
ਮੇਰੀ ਗੱਲ ਸੁਣੋ ਹਾਂ, ਇੱਕ ਸਲਾਹ ਕਰਨੀ ਤੁਹਾਡੇ ਨਾਲ।
ਕਾਦੀ?
ਹੁਣ ਨਾ ਮੈਨੂੰ ਗੁੱਸੇ ਨਾ ਹੋਇਓ ਤੁਸੀਂ, ਗੱਲ ਸਮਝਿਓ ਮੇਰੀ ਹੁਣ।
ਗੱਲ ਤੇ ਮੈਂ ਵੀ ਬੜੀ ਵਧੀਆ ਵੇਖਣ ਡਿਆ, ਚੱਲ ਪਹਿਲਾਂ ਤੇਰੀ ਸੁਣ ਲੈਂਦੇ ਆ।
ਮੈਂ ਕੀ ਕਹਿੰਨੀ ਆ, ਮੇਰਾ ਇਰਾਦਾ ਵਾ ਵੀ ਮੈਂ ਭੈਣ ਦੀ ਨਹੁੰ ਨਾ ਵੇਖਾਂ ਜਾ ਕੇ।
ਹਾਂ। ਹੂੰ ਮੇਰੀ ਗੱਲ ਸੁਣ, ਉਹ ਜਿਹੜਾ ਭੈਣ ਨੇ ਕਾਰਡ ਦਿੱਤਾ ਇਹ ਸਾਂਭਿਆ ਵਾ ਹੈ?
ਉਹਨੇ ਕਿਸੇ ਨੂੰ ਕਾਰਡ ਨਹੀਂ ਦਿੱਤਾ, ਤੁਹਾਨੂੰ ਹੀ ਭੁਲੇਖਾ ਵਾ।
ਤੂੰ ਹੱਥ ਚੁੱਕੀ ਉਧਰੋਂ ਆਉਣੀ, ਮੈਂ ਭੈਣ ਕੋ ਜਾਣਾ, ਉਹਦੀ ਕਦੀ ਨਹੁੰ ਵੇਖਾਂ ਕਦੀ ਕੁਛ ਕਰ ਆਵਾਂ ਹੈ?
ਮੈਨੂੰ ਦੱਸਿਆ ਵਾ ਕਿਸੇ ਨੇ।
ਤੇਰਾ ਦਿਮਾਗ ਕੰਮ ਕਰਦਾ ਵਾ?
ਮੇਰਾ ਦਿਮਾਗ ਕੰਮ ਕਰਦਾ ਤਾਂ ਹੀ ਆਈ ਆ। ਚੱਲ ਫਿਰ ਕੀ ਹੋ ਗਿਆ ਹੈ, ਤੁਹਾਨੂੰ ਪਤਾ ਵੀ ਲੋਕੀ ਭਾਨੀਆਂ ਬੜੀਆਂ ਮਾਰਦੇ ਸੀ ਤੇ ਵਿਚਾਰੀ ਨੇ ਕਰ ਲਿਆ ਹੋਊਗਾ ਚੋਰੀ, ਨਹੀਂ ਕਿਸੇ ਨੂੰ ਦੱਸਿਆ ਤੇ ਨਹੀਂ ਸਹੀ, ਚੱਲ ਇੰਨਾ ਹੀ ਬੜਾ ਉਹਦਾ ਮੁੰਡਾ ਵਿਆਹ ਗਿਆ।
ਉਹ ਯਾਰ ਐਡੀ ਐਡੀ ਵੀ ਚੋਰੀ ਕਾਹਦੀ ਆ ਹੈ? ਵੀ ਆਪਣੇ ਨਿੱਜੀ ਰਿਸ਼ਤੇਦਾਰ ਛੱਡ ਕੇ ਤੇ ਹੈ।
ਉਹਨੇ ਕਿਸੇ ਨੂੰ ਵੀ ਨਹੀਂ ਕਿਹਾ। ਗੁੱਸਾ ਤੇ ਮੈਂ ਤਾਂ ਕਰਾਂ ਨਾ ਜੇ ਕਿਸੇ ਨੂੰ ਹੋਰ ਨੂੰ ਸੱਦ ਲਿਆ ਹੋਵੇ।
ਪਰ ਇੱਕ ਗੱਲ ਆ ਵੀ ਤੂੰ ਆਪਣੀ ਭੈਣ ਦਾ ਪੱਖ ਪੂਰਨਾ ਨਹੀਂ। ਉਹਨੇ ਐਡੀ ਵੱਡੀ ਤੇਰੇ ਭਾਜੀ ਯਾਰ ਛੜੀ ਤੇ ਤੂੰ ਮਰ ਮਰ ਜਾਣ ਡਈ ਆ ਹੈ?
ਪੱਖ ਮੈਂ ਕਾਹਦਾ ਵਿਚਾਰੀ ਦਾ ਪੂਰਨਾ।
ਮੈਨੂੰ ਕੀ ਜਾਣੇ, ਮੇਰੇ ਜਾ ਸੱਚ ਸੁਆਹ ਪਵਾ ਕੇ ਜੋ ਨਾ ਕਿਨੇ ਕੋਈ ਆਇਆ ਬੁਲਾਇਆ ਉੱਥੇ ਤੇ।
ਮੈਂ ਤਾਂ ਅੱਗੇ ਡਰਦੀ ਡਰਦੀ ਆਈ ਆ ਵੀ ਪਤਾ ਨਹੀਂ ਕਿਹੜੇ ਮੂੰਹ ਕੁਣਾ ਤੁਸੀਂ, ਤੁਸੀਂ ਉਹੀ ਕੰਮ ਕਰਨ ਡੇ ਜੇ, ਗੱਲ ਨੂੰ ਸਮਝਿਆ ਕਰੋ।
ਉਹ ਗੱਲ ਤੂੰ ਨਹੀਂ ਨਾ ਚੰਗੀ ਕਰਦੀ। ਮੈਂ ਤਾਂ ਆਖਿਆ ਹਰੇ ਪਾਣੀ ਹੋਰ ਕੋ ਸਲਾਹ ਕਰਨੀ, ਕਿਤੇ ਜਾਣਾ ਹੋਣਾ ਕਿਤੇ ਹੋਰ ਰਿਸ਼ਤੇਦਾਰ ਦੇ, ਆ ਜਾ ਕੇ ਚੁੱਕ ਕੇ ਸੂਈ ਭੈਣ ਤੇ ਰਾਤੀ ਤੂੰ।
ਮੈਂ ਕਿਹਾ ਵਿਚਾਰੀ ਐਵੇਂ ਗੁੱਸਾ ਕਰੂ ਕਿਤੇ।
ਉਹ ਜਾ ਮੇਰੇ ਲਾਗੇ ਨਾਂ ਨਾ ਲਿਆ ਕਰ ਡੈਣ ਦਾ।
ਹੱਦ ਕਰਦੇ ਜੇ ਤੁਸੀਂ ਐਵੇਂ ਹੀ।
ਉਹੀ ਗੱਲ
ਨਾ ਉਹਨੇ ਵਿਚਾਰੀ ਨੇ ਕੀ ਮਾੜਾ ਕੀਤਾ ਤੁਹਾਡਾ? ਬਥੇਰੀ ਚੰਗੀ ਆਉਂਦੀ ਜਾਂਦੀ ਰਹੀ ਹੈ, ਮਿਲਦੀ ਰਹੀ ਹੈ ਮੈਨੂੰ ਬਥੇਰਾ।
ਤੇ ਹੁਣ ਕੰਮ ਆਉਣ ਵਾਲਾ ਆਉਣ ਜਾਣ ਵਾਲਾ ਕੀਤਾ ਵਾ? ਜੇ ਵੇਲੇ ਕੁ ਵੇਲੇ ਗਰਜ ਵਾ ਤਾਂ ਇੱਥੋਂ, ਜੇ ਹੋਰ ਕੰਮ ਆ ਤਾਂ ਉਹ ਵੀ ਇੱਥੋਂ। ਤੇ ਜਿੱਦਣ ਚੜਾ ਕਰਨਾ ਉਦੋਂ ਕੋਈ ਵੀ ਨਹੀਂ ਕਹੀ।
ਨਹੀਂ ਤੇ ਕੋਈ ਮਜਬੂਰੀ ਹੋਊਗੀ ਉਹਦੀ ਜਿਹੜਾ ਉਹਨੇ ਨਹੀਂ ਦੱਸਿਆ ਵਿਚਾਰੀ ਨੇ। ਤੁਹਾਨੂੰ ਪਤਾ ਹੀ ਆ ਨਾ ਕਿੰਨੇ ਥਾਵਾਂ ਤੋਂ ਭਾਨੀਆਂ ਵੱਜ ਗਈਆਂ ਸੀ, ਲੋਕੀ ਹੁਣ ਕਿੱਥੋਂ ਦਿੰਦੇ ਇਹੋ ਦਾ ਰਿਸ਼ਤਾ।
ਤੇ ਭਾਨੀ ਇਹੀ ਮਾਰਦੇ ਸੀ, ਉਹ ਤੇ ਦੁਖੀ ਸੀ। ਤੇ ਮਾੜਾ ਮੋਟਾ ਝੂਠਾ ਸੱਚਾ ਫੋਨ ਹੀ ਕਰ ਛੱਡਦੀ ਵੀ ਚੱਲ ਅਸੀਂ ਅੱਜ ਵਿਆਹੁਣ ਜਾਣਾ, ਤੁਸੀਂ ਸਵੇਰੇ ਆ ਜਿਓ।
ਵੈਸੇ ਨਾ ਮੇਰਾ ਬੜਾ ਜੀ ਕਰਨ ਡਿਆ ਵਾ ਵੀ ਜਾ ਕੇ ਵੇਖਾਂ ਤੇ ਸਹੀ ਵੀ ਕਿਹੋ ਜਿਹੀ ਨਹੁੰ ਲੈ ਕੇ ਆਈ ਆ, ਵੀ ਕੀ ਹਿਸਾਬ ਕਿਤਾਬ ਹੋਇਆ ਵਾ। ਮੈਨੂੰ ਤਾਂ ਹੁਣ ਹੋਰ ਤਰ੍ਹਾਂ ਹੀ ਹੋਣ ਡਿਆ ਵਾ।
ਚਲੀ ਜਾ, ਜੇ ਬੋਲਣਾ ਕਿ ਮੇਰੇ ਲਾਗੇ ਮੁੜ ਕੇ ਮੇਰੇ ਕੰਨ 'ਚ ਘੂੰ ਘੂੰ ਕੀਤਾ ਨਾ ਵੀ ਉਹ ਐਉਂ ਕੀਤਾ ਤੇ ਮੈਨੂੰ ਐਉਂ ਕੀਤਾ ਤੇ ਆਹ ਹੋਇਆ, ਮੇਰੀ ਇੱਜ਼ਤ ਨਹੀਂ, ਮੇਰੀ ਭੈਣ ਨੇ ਮੈਨੂੰ ਜਾਂਦਿਆਂ ਕਵਾਇਆ ਨਹੀਂ ਸਿੱਧੇ ਮੂੰਹ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਇਹ ਫਿਰ ਆਪਣਾ ਸੋਚ ਵਿਚਾਰ ਕੇ ਜਾਵੀਂ।
ਉਹ ਨਹੀਂ ਤਾਂ ਕਹਿੰਦੀ ਤੁਹਾਨੂੰ ਕੁਛ ਵੀ ਮੈਂ, ਤੁਸੀਂ ਨਾ ਇਦਾਂ ਹੀ ਬਸ ਪਿਆ ਕਰੋ ਮੈਨੂੰ, ਕਦੀ ਤੇ ਪਿਆਰ ਨਾਲ ਗੱਲ ਸੁਣ ਲਿਆ ਕਰੋ ਮੇਰੀ ਵੀ ਕੀ ਆਨੀ ਆ ਤੂੰ।
ਚਲੀ ਜਾ, ਮੈਂ ਨਹੀਂ ਤੈਨੂੰ ਡੱਕਦਾ। ਤੂੰ ਗੱਲ ਸਵਾਦ ਦੀ ਕਰੇ ਤੇ ਫੇਰ ਵਾ ਨਾ।
ਚੱਲ ਠੀਕ ਆ ਫਿਰ ਵੇਖੂੰਗੀ ਫਿਰ ਮੈਂ, ਜੇ ਮੇਰੇ ਕੋਲ ਜਾਇਆ ਗਿਆ ਤਾਂ ਫਿਰ ਮੈਂ ਚੱਲ ਜਾਣਾ ਜੇ, ਫਿਰ ਨਾ ਐਵੇਂ ਮੇਰੇ ਦੁਆਲੇ ਹੋਇਓ।
ਜਾ ਜਾ ਚੱਲ ਜੀ। ਤੂੰ ਆਈ ਹਾਰ ਗੱਲ ਚ ਵਿੱਚ ਤੂੰ ਵੀ ਹੱਦ ਹੋਈ ਹੈ। ਜਦੋਂ ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ ਵੀ ਨਾ ਜਾ ਨਾ ਜਾ, ਜਦੋਂ ਉਹਨੇ ਸਾਨੂੰ ਨਹੀਂ ਕਿਹਾ ਤਾਂ ਸਾਨੂੰ ਕੀ ਲੋੜ ਵਾ ਜਾਣ ਦੀ ਉੱਥੇ? ਐਵੇਂ ਮਗਰ ਮਗਰ ਤੁਰੇ ਫਿਰਨਾ ਜਾ ਕੇ ਕਿਸੇ ਦੇ, ਜਦੋਂ ਅਗਲੇ ਨੇ ਨਹੀਂ ਕਿਹਾ ਸਾਨੂੰ ਕੀ ਲੋੜ ਵਾ? ਹੱਦ ਹੋਈ ਇਹਦੇ ਵਾਲੀ। ਜਾ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਮੈਂ ਵੀ ਠੀਕ ਠਾਕ, ਹੋਰ ਕੀ ਕਰਨ ਡਈ?
ਕੁਝ ਨਹੀਂ ਮੰਮੀ, ਬੈਠੀ ਸੀ ਵਿਹਲੀ।
ਅੱਛਾ ਅੱਛਾ, ਹੋਰ ਪਰਿਵਾਰ ਠੀਕ ਠਾਕ ਆ, ਦਲਜੀਤ ਮੰਮੀ?
ਹਾਂ ਹਾਂਜੀ ਹਾਂਜੀ, ਸਾਰੇ ਠੀਕ ਆ, ਤੁਸੀਂ ਸੁਣਾਓ?
ਹਾਂ ਮੈਂ ਵੀ ਠੀਕ ਠਾਕ। ਚੰਗਾ ਹੋਇਆ ਤੂੰ ਫੋਨ ਕਰਤਾ ਵਾ।
ਹਾਂਜੀ।
ਮੈਂ ਤਾਂ ਝਾਕਦੀ ਝਾਕਦੀ ਕਰਦੀ ਨੀ, ਮੈਂ ਕਿਹਾ ਤੇਰੀ ਮੰਮੀ ਕਹੂਗੀ ਇਹਦੀ ਮਾਂ ਦਾ ਨਾ ਰੋਜ਼ ਹੀ ਫੋਨ ਆ ਜਾਂਦਾ ਵਾ, ਤਾਂ ਕਰਕੇ ਮੈਂ ਕਿਹਾ ਚੱਲ ਆਪੇ ਹੀ ਕਰ ਲਿਆ ਕਰ ਤੂੰ।
ਉਹ ਕੋਈ ਮੰਮੀ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਰੋਜ਼ ਫੋਨ ਕਰਿਆ ਕਰੋ, ਉਹਨਾਂ ਨੇ ਕੀ ਕਹਿਣਾ ਵਾ, ਆਪਣੀ ਮਾਂ ਨਾਲ ਹੀ ਗੱਲ ਕਰਨੀ ਮੈਂ।
ਮੈਨੂੰ ਹੋਰ ਤਰ੍ਹਾਂ ਝਾਕਾ ਜਿਹਾ ਹੁੰਦਾ ਵਾ। ਚੱਲ ਤੂੰ ਇਹ ਮੈਨੂੰ ਦੱਸ ਵੀ ਕਿੱਦਾਂ ਕਿਤੇ ਵਾਂਡੇ ਵੁੰਡੇ ਗਏ ਜੇ ਕਿ ਨਹੀਂ?
ਮੰਮੀ ਗਏ ਸੀ ਮਾਸੀ ਕੋਲ।
ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ, ਹੋ ਆਏ ਮਾਸੀ ਕੋਲੋਂ।
ਚੱਲ ਵਧੀਆ ਕੀਤਾ ਪੁੱਤ।
ਹਾਂਜੀ ਹਾਂਜੀ, ਹੋਰ ਤੁਸੀਂ ਸੁਣਾਓ?
ਹਾਂ ਠੀਕ ਠਾਕ, ਹੋਰ ਤੂੰ ਦੱਸ?
ਮੰਮੀ ਮੰਮੀ ਤੁਸੀਂ ਮੈਨੂੰ ਦੱਸਿਆ ਨਹੀਂ ਲੈਣ ਕਿੱਦਣ ਆਉਣਾ ਵਾ, ਮੈਂ ਕਿੰਨੇ ਦਿਨ ਹੋ ਗਏ ਉਡੀਕਣ ਡਈ ਤੁਹਾਨੂੰ।
ਹਾਂ ਕੋਈ ਗੱਲ ਨੀ ਪੁੱਤ, ਇੱਕ ਦੋ ਦਿਨ ਤੱਕ ਆਉਂਦੇ ਆ। ਤੇਰੇ ਡੈਡੀ ਹੁਣੀ ਕਣਕ ਕੁਣਕ ਬੀਜਣ ਡਏ ਸੀ ਤੇ ਮੈਂ ਕਿਹਾ ਚੱਲ ਬੀਜ ਹੀ ਲੈਣ, ਇਹਨਾਂ ਨੂੰ ਕੀ ਤੰਗੀ ਦੇਣੀ ਆ।
ਅੱਛਾ। ਮੰਮੀ ਆ ਜਾਓ ਛੇਤੀ ਛੇਤੀ ਲੈਣ, ਮੇਰਾ ਜੀਅ ਨਹੀਂ ਲੱਗਦਾ।
ਉਹ ਜੀ ਤੇ ਮੇਰਾ ਵੀ ਨਹੀਂ ਲੱਗਦਾ, ਓਦਣ ਤੂੰ ਆਈ ਹਾਂ ਘੜੀ ਦੀ ਘੜੀ, ਮਾਵਾਂ ਧੀਆਂ ਨੇ ਸੌ ਦੁੱਖ ਸੁੱਖ ਕਰਨਾ ਹੁੰਦਾ ਵਾ।
ਹਾਂਜੀ।
ਹੁਣ ਮੈਂ ਤੇਰੀ ਸੱਸ ਨੂੰ ਕਹਿਣਾ ਸੀ ਨਾ ਅੱਠ ਦਿਨ ਰੱਖਣਾ ਵਾ ਕੁੜੀ ਨੂੰ ਹੁਣ।
ਸਹੀ ਗੱਲ ਆ। ਠੀਕ ਆ ਠੀਕ ਆ। ਨਹੀਂ ਨਹੀਂ, ਮੰਮੀ ਤੇ ਸਗੋਂ ਕਹਿਣ ਡੇ ਸੀ ਤੈਨੂੰ ਇੱਕ ਵਾਰੀ ਲੈ ਜਾਣ ਤੇ ਫੇਰ ਹੀ ਤੈਨੂੰ ਚੌਂਕੇ ਚੜਾਵਾਂਗੇ।
ਅੱਛਾ, ਤੈਨੂੰ ਕੰਮੇ ਨੀ ਲਾਇਆ ਜੀ?
ਨਹੀਂ ਨਹੀਂ, ਹਜੇ ਨਹੀਂ ਲਾਇਆ ਕੰਮੀ ਉਹਨਾਂ ਨੇ।
ਫੇਰ ਤੇ ਤੇਰੀ ਸੱਸ ਚੰਗੀ ਆ, ਨਹੀਂ ਤਾਂ ਕਈ ਤਾਂ ਆਉਂਦਿਆਂ ਹੀ ਕੰਮੇ ਲਾ ਦਿੰਦੀਆਂ।
ਨਹੀਂ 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 ਮੰਮੀ, ਸੱਸ ਦਾ ਸੁਭਾਅ ਬੜਾ ਚੰਗਾ ਵਾ।
ਚੱਲ ਵਧੀਆ ਵਾ। ਆ ਸਾਡੇ ਵਾਲੀ ਵੇਖ ਲਾ, ਡੇਲੇ ਚੁੱਕੇ ਹੋਣੇ ਆ ਵੀ ਮੰਮੀ ਫੋਨ ਤੇ ਲੱਗੀ ਆ।
ਹਾਂਜੀ।
ਨੀ ਤੈਨੂੰ ਇਹਦੀਆਂ ਮੈਂ ਸੰਦੀਪ ਕੀ ਦੱਸਾਂ।
ਮੈਂ ਤਾਂ ਕੀ ਗੱਲ ਹੋਈ ਮੰਮੀ?
ਇਹਨੇ ਫੋਨ ਤੋਂ ਬੜਾ ਪਵਾੜਾ ਪਾਇਆ ਵਾ ਵੀ ਸੰਦੀਪ ਨੂੰ ਫੋਨ ਲੈ ਕੇ ਦਿੱਤਾ ਵਾ।
ਤੇ ਮੰਮੀ ਇਹਨਾਂ ਨੂੰ ਕੀ ਹੋਣ ਡਿਆ ਭਲਾ? ਫੋਨ ਤੁਸੀਂ ਲੈ ਕੇ ਦਿੱਤਾ ਆਪਣੀ ਧੀ ਨੂੰ, ਇਹਨੂੰ ਕਾਹਦਾ ਸਾੜਾ ਪੈਣ ਡਿਆ?
ਇਹ ਇਹਨੂੰ ਇਹ ਹੀ ਓ ਵੀ ਮੰਮੀ ਉਹਦੇ ਨਾਲ ਗੱਲ ਕਰੂਗੀ, ਮੰਮੀ ਮੈਨੂੰ ਕਵੇ ਤੇ ਮੈਂ ਜੀ ਕਰੇ ਤੇ ਫੋਨ ਲਾ ਦਾਂ ਤੇ ਜੀ ਕਰੇ ਤੇ ਨਾ ਲਾ ਦਾਂ, ਆਹ ਗੱਲ ਈ ਓ।
ਮੰਮੀ ਇਹਦਾ ਤੇ ਰੋਜ਼ ਦਾ ਕੰਮ ਹੋ ਗਿਆ ਵਾ।
ਹੈ ਤੇ ਪੁੱਤ ਏਦਾਂ ਹੀ ਆ, ਪਰ ਹੁਣ ਕੀ ਕਰਨਾ, ਮੈਂ ਬੜੀ ਤੰਗ ਓ।
ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਿਆ ਕਰੋ, ਠੀਕ ਆ ਨਾ? ਤੁਸੀਂ ਸੁਣਾਉਣਾ ਸੀ ਨਾ ਕਿ ਮੈਂ ਆਪਣੀ ਧੀ ਨੂੰ ਲੈ ਕੇ ਦਿੱਤਾ ਵਾ।
ਚੱਲ ਮੈਂ ਲਵਲੀ ਨੂੰ ਕਿਹਾ ਸੀ, ਮੈਂ ਕਿਹਾ ਲਵਲੀ ਵੇਖ, ਮੈਂ ਗੱਡੀ ਨੀ ਲੈ ਦਿੱਤੀ, ਉਹਨੂੰ ਫੋਨ ਹੀ ਲੈ ਕੇ ਦਿੱਤਾ ਤੇ ਨਾਲੇ ਮੇਰੀ ਧੀ ਆ, ਜੋ ਮੇਰਾ ਜੀ ਕਰੂ ਮੈਂ ਉਹ ਲੈ ਕੇ ਦਊ, ਮੈਨੂੰ ਤੇ ਨਾ ਤੇਰਾ ਡਰ ਪਿਆ ਤੇ ਨਾ ਉਹਦਾ ਪਿਆ।
ਮੰਮੀ ਲਵਲੀ ਭਾਜੀ ਨੇ ਵੀ ਉਹਦੀ ਗੱਲ ਕਰਨੀ ਆ, ਉਹ ਕਿਹੜਾ ਸਾਡੀ ਗੱਲ ਕਰਦੇ ਆ।
ਨਹੀਂ ਨਹੀਂ, ਉਹਨੂੰ ਮੈਂ ਸਮਝਾਤਾ ਸੀ, ਫਿਰ ਸਮਝ ਗਿਆ ਸੀ ਉਹ ਗੱਲ।
ਠੀਕ ਆ, ਤੇ ਕਰਨ ਠੀਕ ਆ?
ਹਾਂ ਕਰਨ ਠੀਕ ਠਾਕ ਆ, ਡਿਆ ਸੀ ਯਾਦ ਕਰਨ, ਮੰਮੀ ਦੀਦੀ ਨੂੰ ਕਿੱਦਣ ਲੈਣ ਜਾਣਾ ਵਾ।
ਅੱਛਾ। ਠੀਕ ਆ ਠੀਕ ਆ, ਤੇ ਲੜਦਾ ਵੀ ਫਿਰ ਬੜੀ ਛੇਤੀ ਆ।
ਆਹੋ। ਚੱਲ ਪੁੱਤ, ਭੈਣ ਭਰਾਵਾਂ ਦਾ ਪਿਆਰ ਏਦਾਂ ਹੀ ਆ ਕਿ ਜਦੋਂ ਕੁਆਰੇ ਹੁੰਦੇ ਜੇ ਲੜਦੇ ਤੇ ਜਦੋਂ ਏਦਾਂ ਵਿਆਹ ਹੋ ਜਾਂਦਾ ਫਿਰ ਮਿਲਣ ਨੂੰ ਹੀ ਤਰਸਦੇ ਜੇ ਇੱਕ ਦੂਜੇ ਨੂੰ।
ਹਾਂਜੀ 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 ਹਾਂਜੀ, ਚਲੋ ਠੀਕ ਆ ਮੰਮੀ, ਤੇ ਫੋਨ ਕਰ ਦਿਆ ਕਰੋ, ਠੀਕ ਆ ਨਾ?
ਹਾਂ ਹਾਂ ਚੰਗਾ ਪੁੱਤ, ਧਿਆਨ ਰੱਖੀ ਆਪਣਾ।
ਹਾਂ ਠੀਕ ਆ ਠੀਕ ਆ।